ਲੁਧਿਆਣਾ ਆਪਕਾਰੀ ਵਿਭਾਗ ਨੇ ਮਾਛੀਵਾੜਾ ਸਰਕਲ ਅਧੀਨ ਪੈਂਦੇ ਪਿੰਡ ਤਨਾਰ ਨਰਸੂ ਵਿਖੇ ਇੱਕ ਉਦਯੋਗਿਕ ਇਕਾਈ ਨੇੜੇ 24 ਪੇਟੀਆਂ ਨਜਾਇਸ਼ ਸ਼ਰਾਬ ਫਿਟ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਇਸ ਸਬੰਧੀ ਐਕਸਾਈਜ਼ ਅਧਿਕਾਰੀ ਹਸ਼ੋਕ ਕੁਮਾਰ ਨੇ ਦੱਸਿਆ ਕਿ ਗ੍ਰਿਫਤਾਰ ਵਿਅਕਤੀ ਨੂੰ ਪੁਲਿਸ ਦੇ ਸਪੋਰਟ ਕਰ ਦਿੱਤਾ ਗਿਆ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ ਨਜਾਇਸ਼ ਸ਼ਰਾਬ ਇਹ ਜੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਪ੍ਰਜਿੰਦਰ ਸਿੰਘ ਹੈ ਇਹ ਥਰੀ ਸ਼ਰਾਬ ਸਪਲਾਈ ਕਰਦਾ ਇਸ ਏਰੀਆ 'ਚ ਤੁਹਾਨੂੰ ਜਿਵੇਂ ਪਤਾ ਕਿ ਇਸ ਵਾਰ ਜਿਹੜੀ ਹੈਗੀ ਹੈ ਆਪਕਾਰੀ ਮਾਰੀਆ ਪੈਨ ਕਰਕੇ ਨਾ ਜਿਹੜੇ ਠੇਕੇ ਪਹਿਲਾਂ ਹੀ ਬਹੁਤ ਮਹਿੰਗੇ ਨੇ ਗਰੁੱਪ ਇਹ ਠੇਕੇਦਾਰਾਂ ਦੀ ਵੀ ਟੀਮ ਐਕਟਿਵ ਨੇ ਤਾਂ ਅੱਗੇ ਉਹਨਾਂ ਦੇ ਏਰੀਆ 'ਚ ਕੋਈ ਨਜਾਇਜ਼ ਸ਼ਰਾਬ ਨਾ ਸਟੇ ਤੇ ਸਾਡੇ ਇੰਸਪੈਕਟਰ ਸਾਹਿਬ ਵੀ ਲੱਗੇ ਹੋਏ ਸੀ ਤੇ ਮਗਰ ਇਹਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਅਸੀਂ ਬ੍ਰੌਂਚ 'ਚ ਅਸੀਂ ਪਹੁੰਚੇ ਆਂ ਤੇ ਸਾਨੂੰ ਜਿਹੜੀ ਆਗਿਆ ਸਾਡੇ 24 ਬੇਟੀਆਂ ਦਾਰੂ ਦੀਆਂ ਮਿਲੀਆਂ ਨੇ ਤੇ ਬੰਦਿਆਂ ਨੂੰ ਅਸੀਂ ਅਰੈਸਟ ਕਰ ਲ ਹੁਣ ਅਗਲੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਨੇ ਕਿਨਾ-ਕਿੰਨਾ ਨਾਲ ਜੁੜੇ ਹੋਏ ਨੇ ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨੂੰ ਸਪਲਾਈ ਕਰਦੇ ਨੇ ਏਰੀਆ ਕਿਹੜਾ ਜਿੱਥੋਂ ਨਜਾਇਜ਼ ਸ਼ਰਾਬ ਲਈ ਵੰਦੀ ਇਹ ਜਿੱਤਨਸੂ ਹੈ ਜੀ ਅੱਛਾ ਇਥੇ ਉਹ ਇੰਡਸਟਰੀਅਲ ਜਿਹੜੇ ਲੇਬਰ ਨੂੰ ਸਪਲਾਈ ਕਰਵਾ ਸੀ ਜੀ ਹਾਂ ਜਿੱਤਨਸੂ ਜੇ ਜਿਹੜੀ ਇੰਡਸਟਰੀ ਏਰੀਆ ਹੈ ਉਹਦੇ ਚ ਇੱਕ ਲੇਬਰ ਸ਼ੈੱਡ ਹੈ ਜੀ ਉੱਥੇ ਪਿਆ ਸੀ ਮਾਲ ਉੱਥਰ ਕਵਰੀ ਕੀਤੀ ਆਪਣੇ ਏਰੀਆ ਚ ਕੋਈ ਨਕਲੀ ਸ਼ਰਾਬ ਵਾਲੇ ਮਾਮਲੇ ਤਾਂ ਨਹੀਂ ਸਾਹਮਣੇ ਜਿੱਦਾਂ ਮੀਟੀ ਹਲਕੇ ਜਿਹੇ ਨਾਲ ਮਾਮਲੇ ਸੱਚ ਨਹੀਂ ਹੈ ਬਾਕੀ ਸਰਕਾਰ ਵੱਲੋਂ ਪੂਰੀ ਸਖ ਕਈ 100 ਲੋਕਾਂ ਦੀਆਂ ਜਾਨਾਂ ਗੰਝੀਆਂ ਨੇ ਉਹ ਆਇਆ ਵਾਕਿਆ ਸਾਡੇ ਲੁਧਿਆਣੇ ਵਿੱਚ ਨਾ ਹੋਵੇ ਉਹਦੇ ਲਈ ਸਾਡੀਆਂ ਟੀਮਾਂ ਤੇ ਠੇਕੇਦਾਰ ਵੀ ਤੇ ਸਾਡੀ ਲੋਕਲ ਪੁਲਿਸ ਵੀ ਸਾਡਾ ਸਾਥ ਦੇ ਰਹੀ ਹੈ ਉਹਦੇ ਤੇ ਸਾਡੀ ਪੂਰੀ ਮੁਸਤਜ਼ਦੀ ਹੈ ਕਿ ਅਜਿਹਾ ਕੋਈ ਕਾਂਡ ਨਾ ਹੋਵੇ ਉਹਨੇ ਸੀ ਸਰਗਰਮ